ਉਹ ਕੀ ਮਿਲਿਆ ਧੀਆਂ ਪੁੱਤ ਪੜ੍ਹਾ ਕੇ ਤੇ ਲਿਖ ਕੇ ਅੜੀਏ ਗਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਨੇ ਧੱਕੇ ਖਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਉਹ ਵੱਡੀ ਵਾਹੀ ਕਰ ਲਈ ਸੀ, ਪਾਣੀ ਬਿਨਾਂ ਝੋਨਾ ਸੁੱਕ ਗਿਆ। ਵੱਡੀ ਵਾਹੀ ਕਰ ਲਈ ਸੀ, ਪਾਣੀ ਬਿਨਾਂ ਹੈ ਝੋਨਾ ਸੁੱਕ ਗਿਆ। ਉੱਤੋਂ ਕਹਿਰਵਾਨ ਹੋਇਆ ਰੱਬ ਮੇਰੇ ਤੇ, ਬਾਪੂ ਮੇਰਾ ਮੁੱਕ ਗਿਆ। ਉੱਤੋਂ ਕਹਿਰਵਾਨ ਹੋਇਆ ਰੱਬ ਮੇਰੇ ਤੇ, ਬਾਪੂ ਮੇਰਾ ਮੁੱਕ ਗਿਆ। ਉਹ ਪਾਣੀ ਪਿੱਛੇ ਹੋਈ ਲੜਾਈ ਤੇ ਹੁਣ ਬੈਠੇ ਆਂ ਥਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਉਹ ਨਾਲ ਦੇ ਜੰਮੇ ਮੁੱਖ ਮੋੜ ਗਏ, ਉਹ ਵੀ ਨਾ ਹੁਣ ਬੋਲਣ ਨੀ। ਨਾਲ ਦੇ ਜੰਮੇ ਮੁੱਖ ਮੋੜ ਗਏ, ਹੁਣ ਉਹ ਵੀ ਨਾ ਹੁਣ ਬੋਲਣ ਨੀ। ਕੋਈ ਮੰਗ ਲੇ ਨਾ ਕਿਤੇ ਸੰਦ ਸੰਦੇੜਾ, ਨਾ ਭੇਤ ਦਿਲਾਂ ਦੇ ਖੋਲ੍ਹਣ ਨੀ। ਕਿਤੇ ਮੰਗ ਲੇ ਨਾ ਕੋਈ ਸੰਦ ਸੰਦੇੜਾ, ਨਾ ਭੇਤ ਦਿਲਾਂ ਦੇ ਖੋਲ੍ਹਣ ਨੀ। ਉਹ ਮੋਢਿਆਂ ਚੱਕ ਕੇ ਜਿਹਨੂੰ ਖੜ੍ਹਾਇਆ, ਉਹ ਹੁਣ ਬਣ ਗਏ ਉਹ ਸਿਆਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਐਡੀ ਦੁਨੀਆ ਵਿੱਚ ਦਾਤਿਆ, ਅੱਜ ਭਾਰੇ ਵਾਲਾ ਕੱਲਾ ਓਏ। ਤੇਰੀ ਐਡੀ ਦੁਨੀਆ ਵਿੱਚ ਦਾਤਿਆ, ਅੱਜ ਭਾਰੇ ਵਾਲਾ ਕੱਲਾ ਓਏ। ਮੈਂ ਉਸ ਤਾਰ ਤੇ ਲੌਂਕੀ ਜਾਨਾ, ਜਿੱਥੇ ਤੇਰਾ ਪੱਲਾ ਓਏ। ਮੈਂ ਉਸ ਤਾਰ ਤੇ ਲੌਂਕੀ ਜਾਨਾ, ਜਿੱਥੇ ਤੇਰਾ ਪੱਲਾ ਓਏ। ਓ ਰੱਬ ਹੱਥ ਧਰ ਦੇ ਸਿਰ ਤੇ ਸੀਰੇ ਦੇ, ਓ ਰੱਬ ਹੱਥ ਧਰ ਦੇ ਸਿਰ ਤੇ ਸੀਰੇ ਦੇ, ਤੇ ਮੰਨ ਲੈ ਅੜੀਏ ਭਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ। ਸਾਡੇ ਲਿਖਿਆ ਵਿੱਚ ਨਸੀਬਾਂ ਦੇ, ਜੱਟਾਂ ਦੇ ਧੱਕੇ ਖਾਣੇ ਨੀ।